ਦਿੱਲੀ ਏਅਰਪੋਰਟ ਦੇ ਉੱਤੇ ਟੇਕ ਆਫ ਤੋਂ ਪਹਿਲਾਂ ਹੀ ਏਅਰ ਇੰਡੀਆ ਐਕਸਪ੍ਰੈਸ ਦੇ ਪਲੇਨ ਦੇ ਵਿੱਚ ਤਕਨੀਕੀ ਖਰਾਬੀ ਵੇਖਣ ਨੂੰ ਮਿਲੀ। ਸਪੀਡ ਦਿਖਾਉਣ ਵਾਲੀ ਸਕਰੀਨ ਹੀ ਬੰਦ ਹੋ ਗਈ, ਜਿਸ ਦੇ ਚਲਦੇ ਪਾਇਲਟ ਦੇ ਵੱਲੋਂ ਟੇਕ ਆਫ ਦਾ ਫੈਸਲਾ ਟਾਲ ਦਿੱਤਾ ਗਿਆ ਅਤੇ ਤੁਹਾਨੂੰ ਦੱਸ ਦਈਏ ਕਿ ਦੂਸਰੇ ਪਲੇਨ ਦੇ ਵਿੱਚ ਯਾਤਰੀਆਂ ਨੂੰ ਸ਼ਿਫਟ ਕਰਕੇ ਉਹਨਾਂ ਨੂੰ ਅੱਗੇ ਰਵਾਨਾ ਕੀਤਾ ਗਿਆ। ਦਰਅਸਲ ਦਿੱਲੀ ਏਅਰਪੋਰਟ ਦੇ ਉੱਤੇ ਬੁੱਧਵਾਰ ਸ਼ਾਮ ਨੂੰ ਮੁੰਬਈ ਜਾ ਰਹੇ ਏਅਰ ਇੰਡੀਆ ਐਕਸਪ੍ਰੈਸ ਦੇ ਪਲੇਨ ਦੇ ਵਿੱਚ ਟੇਕ ਆਫ ਤੋਂ ਪਹਿਲਾਂ ਇਹ ਤਕਨੀਕੀ ਖਰਾਬੀ ਵੇਖਣ ਨੂੰ ਮਿਲੀ। ਏਅਰਲਾਈਨ ਨੇ ਯਾਤਰੀਆਂ ਨੂੰ ਦੂਸਰੇ ਪਲੇਨ ਦੇ ਵਿੱਚ ਸ਼ਿਫਟ ਕਰ ਮੁੰਬਈ ਰਵਾਨਾ ਕੀਤਾ। ਪਲੇਨ ਦੇ ਵਿੱਚ ਇੱਕ ਸੌ ਸੱਠ ਦੇ ਕਰੀਬ ਯਾਤਰੀ ਸਵਾਰ ਸਨ। ਏਅਰ ਇੰਡੀਆ ਐਕਸਪ੍ਰੈਸ ਦੇ ਪ੍ਰਵਕਤਾ ਨੇ ਦੱਸਿਆ ਕਿ ਫਲਾਈਟ ਦੇ ਕਰੂ ਨੂੰ ਪਲੇਨ ਦੇ ਵਿੱਚ ਛੋਟੀ ਜਿਹੀ ਤਕਨੀਕੀ ਸਮੱਸਿਆ ਦਿਖੀ ਸੀ, ਜਿਸ ਦੇ ਚਲਦੇ ਪਲੇਨ ਦਾ ਟੇਕ ਆਫ ਰੋਕ ਦਿੱਤਾ ਗਿਆ। ਇਹ ਜਿਹੜਾ ਫੈਸਲਾ ਲਿਆ ਗਿਆ, ਇਹ ਯਾਤਰੀਆਂ ਦੀ ਸੁਰੱਖਿਆ ਨੂੰ ਧਿਆਨ ਦੇ ਵਿੱਚ ਰੱਖਦੇ ਹੋਏ ਲਿਆ ਗਿਆ। ਦੱਸ ਦਈਏ ਕਿ ਸੂਤਰਾਂ ਦੇ ਮੁਤਾਬਕ ਦੱਸਿਆ ਗਿਆ ਹੈ ਕਿ ਕੋਕਪਿਟ ਦੇ ਵਿੱਚ ਸਪੀਡ ਦਿਖਾਉਣ ਵਾਲੀ ਸਕਰੀਨ ਦੇ ਵਿੱਚ ਖਰਾਬੀ ਆ ਗਈ ਸੀ, ਜਿਸ ਦੇ ਚਲਦੇ ਪਾਇਲਟ ਨੇ ਇਹ ਫੈਸਲਾ ਲਿਆ ਕਿ ਹੁਣ ਉਡਾਨ ਜਿਹੜੀ ਹੈ ਉਸ ਨੂੰ ਰੱਦ ਕੀਤਾ ਜਾਵੇਗਾ, ਜਿਸ ਤੋਂ ਬਾਅਦ ਯਾਤਰੀਆਂ ਨੂੰ ਦੂਸਰੇ ਪਲੇਨ ਦੇ ਵਿੱਚ ਬਿਠਾ ਕੇ ਅੱਗੇ ਰਵਾਨਾ ਕਰ ਦਿੱਤਾ ਗਿਆ। ਉੱਥੇ ਦੱਸ ਦਈਏ ਕਿ ਇਸ ਤੋਂ ਪਹਿਲਾਂ ਬੁੱਧਵਾਰ ਨੂੰ ਹੀ ਅਹਿਮਦਾਬਾਦ ਤੋਂ ਦੀਵ ਜਾ ਰਹੀ ਇੰਡੀਗੋ ਦੀ ਫਲਾਈਟ ਦੇ ਵਿੱਚ ਵੀ ਇੰਜਨ ਦੇ ਵਿੱਚ ਉਡਾਨ ਭਰਨ ਤੋਂ ਠੀਕ ਪਹਿਲਾਂ ਅੱਗ ਲੱਗ ਗਈ ਸੀ, ਜਿਸ ਤੋਂ ਬਾਅਦ ਤੁਰੰਤ ਹੀ ਸਾਰੇ ਯਾਤਰੀਆਂ ਨੂੰ ਸੁਰੱਖਿਅਤ ਬਾਹਰ ਕੱਢ ਲਿਆ ਗਿਆ ਸੀ। ਉਸ ਪਲੇਨ ਦੇ ਵਿੱਚ ਵੀ ਸੱਠ ਦੇ ਕਰੀਬ ਪੈਸੇਂਜਰ ਸਨ। ਫਿਲਹਾਲ ਦੱਸ ਦਈਏ ਕਿ ਇਹ ਜਿਹੜੀ ਘਟਨਾ ਵਾਪਰੀ ਹੈ ਕਿ ਸਪੀਡ ਦਿਖਾਉਣ ਵਾਲੀ ਸਕਰੀਨ ਬੰਦ ਹੋ ਗਈ ਸੀ, ਇਸ ਦੀ ਜਿਹੜੀ ਜਾਂਚ ਹੈ ਉਹ ਵੀ ਕੀਤੀ ਜਾ ਰਹੀ ਹੈ।